ਕਿੱਦਾਂ ਦਾ ਉਤਸ਼ਾਹ ਹੈ ਅੱਜ ਲੋਕਾਂ 'ਚ?
ਬਹੁਤ ਵਧੀਆ, ਬਹੁਤ ਵਧੀਆ, ਉਤਸ਼ਾਹ ਬਹੁਤ ਆ, ਬੜੇ ਸ਼ਾਂਤੀ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ ਤੇ ਖਾਸ ਕਰਕੇ ਲੰਗ ਦੀ ਤਾਂ ਇਹ ਗੱਲ ਹੈਗੀ ਓ ਆ ਵੀ ਉਰੇ ਕੋਈ ਰੌਲਾ ਗੋਲਾ ਕਿਸੇ ਤਰ੍ਹਾਂ ਰਲ ਮਿਲ ਕੇ ਏਕਤਾ ਨਾਲ, ਤੇ ਕੋਈ ਕਿਸੇ ਨੂੰ ਕੋਈ ਵੱਧ ਘੱਟ ਨਹੀਂ, ਜਿਹੜਾ ਜਿੱਥੇ ਮਰਜ਼ੀ ਵੋਟ ਪਾਵੇ, ਜਿਹੜਾ ਜਿੱਥੇ ਤੋਂ ਮਰਜ਼ੀ ਬੂਥ ਤੋਂ ਪਰਚੀ ਲਵੇ।
ਓਕੇ, ਮਤਲਬ ਬੜਾ ਰਲ ਮਿਲ ਕੇ ਏਕਤਾ ਨਾਲ ਸਾਰਾ ਕਿਸ ਤਰ੍ਹਾਂ ਚੱਲ ਰਿਹਾ, ਮਤਲਬ ਜਿਹੜਾ ਕੰਮ ਕਾਰ ਚੱਲ ਰਿਹਾ ਵੋਟਾਂ ਦਾ?
ਦਾ ਕੰਮ ਵਧੀਆ ਚੱਲ ਰਿਹਾ ਜੀ ਸਰ, ਸਭ ਨਾਲੋਂ ਵਧੀਆ ਵੋਟ ਪੈ ਰਹੀ ਆ।
ਵਧੀਆ ਵੋਟ ਪੈ ਰਹੀ ਹੈ।
ਹਾਂ ਜੀ, ਲੋਕ
ਓਕੇ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵੀ ਚੁਣ ਕੇ ਜਾਂਦਾ ਭਾਵੇਂ ਕਿਸੇ ਪਾਰਟੀ ਦਾ ਹੋਵੇ, ਕਿੱਦਾਂ ਦੇ ਮੁੱਦੇ ਚੱਕਣੇ ਚਾਹੀਦੇ ਨੇ ਉਹਨੂੰ?
ਮੁੱਦੇ ਬਸ ਬੇਰੁਜ਼ਗਾਰੀ ਦੇ ਮੁੱਦੇ ਚੱਕਣੇ ਚਾਹੀਦੇ ਜੀ, ਲੋਕਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ, ਰੁਜ਼ਗਾਰ ਮਿਲਣਾ ਚਾਹੀਦਾ ਜੀ।
ਅੱਜ ਦਾ ਦਿਨ ਐਸਾ ਬੰਦਾ ਆਪਣੀ ਮੱਤ ਦਾ ਇਸਤੇਮਾਲ ਕਰੇ, ਆਪਣੀ ਮਰਜ਼ੀ ਨਾਲ ਕਰੇ
ਆਪਣੀ ਮਰਜ਼ੀ, ਆਪਣੀ ਮਰਜ਼ੀ ਨਾਲ ਜੀ, ਆਪਣੀ ਮਰਜ਼ੀ ਨਾਲ।
ਜੀ।
ਹਾਂ,
ਆ ਵਿੱਚ ਤੁਹਾਡੇ ਕਹੀ ਜਾਂਦੇ ਆ ਵੀ ਇਦਾਂ ਇਦਾਂ ਕਰਨਾ, ਉਹ ਵੀ ਉਹਨਾਂ ਬਾਰੇ ਵੀ ਦੱਸੋ ਕੁਝ
ਨਹੀਂ ਕਰਨਾ ਕਰਾਉਣਾ ਤਾਂ ਕੀ ਆ, ਤੇ ਪਰ ਪਰ ਗੱਲ ਇਹ ਆ ਵੀ ਚਲੋ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਕੰਮ ਕਰਿਆ ਉਰੇ, ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਨਾਲ ਆਮ ਆਦਮੀ ਨੂੰ ਵੋਟਾਂ ਪਾ ਰਹੇ ਨੇ, ਠੀਕ ਆ ਨਾ, ਕਿਉਂਕਿ ਵਿਕਾਸ ਬਹੁਤ ਹੋਇਆ ਪਿੰਡ ਦਾ, ਦੋ ਢਾਈ ਕਰੋੜ ਰੁਪਈਆ ਲੱਗ ਗਿਆ ਇਸ ਗੱਲ ਕਰਕੇ, ਸੜਕ ਬਣ ਗਈ।
ਜੀ। ਕਿਵੇਂ ਚੱਲਦੀ ਹੈ VOTING?
VOTING ਜੀ ਬਹੁਤ ਵਧੀਆ ਚੱਲ ਰਹੀ ਹੈ ਜੀ। ਮੈਂ ਚਾਹੁੰਦਾ ਸਾਰੇ ਨਰਿੰਦਰ ਮੋਦੀ ਜੀ ਨੂੰ ਵੋਟ ਪਾ ਕੇ ਜਿਤਾਓ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਜਿਹੜੀ ਜੀ, ਠੀਕ ਆ। ਸਾਡੇ ਐਸਸੀ ਭਾਈਚਾਰੇ ਨੂੰ ਗੇਜਾ ਰਾਮ ਜੀ ਨੂੰ ਵੀ ਟਿਕਟ ਦਿੱਤੀ ਆ ਚਾਲੀ ਸਾਲਾਂ ਬਾਅਦ। ਮੈਂ ਕਹਿੰਦਾ ਬਹੁਤ ਵਧੀਆ ਐਤਕੀ ਦਾ ਮਾਹੌਲ ਆ, ਠੀਕ ਆ, ਬੀਜੇਪੀ ਦੀ ਸਰਕਾਰ ਆਊਗੀ।
ਚੁਣਿਆ ਜਾਣਾ ਨੁਮਾਇੰਦਾ ਕੋਈ ਵੀ ਹੋਵੇ, ਉਹ ਜਦੋਂ ਪਾਰਲੀਮੈਂਟ 'ਚ ਪਹੁੰਚਦਾ ਹੈ, ਕੀ ਕਰਨਾ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ, ਭਾਵੇਂ ਕੋਈ ਵੀ ਹੋਵੇ?
ਦੇਖੋ, ਜਿਹੜਾ ਚੁਣਿਆ ਜਾਊਗਾ ਚਾਰ ਤਰੀਕ ਨੂੰ, ਪਹਿਲਾਂ ਤਾਂ ਉਹਨੂੰ ਐਡਵਾਂਸ 'ਚ ਸਾਡੀਆਂ ਮੁਬਾਰਕਾਂ, ਉਹ ਕਿਸੇ ਵੀ ਪਾਰਟੀ ਦਾ ਹੋਵੇ।
ਜੀ
ਦੂਜਾ ਅਸੀਂ ਉਹਨਾਂ ਤੋਂ ਉਮੀਦ ਰੱਖਦੇ ਹਾਂ ਵੀ ਸਾਡੀ ਕੰਸਟੀਚੁਐਂਸੀ ਨੂੰ ਵੱਧ ਤੋਂ ਵੱਧ ਸਾਡੀ ਦੇਖ ਰੇਖ ਕਰੂਗਾ, ਸਾਡੇ ਵਿਕਾਸ ਦੇ ਕੰਮ ਕਰੂਗਾ ਉਹ ਤੇ ਲੋਕਾਂ ਨੂੰ ਸਹੂਲਤਾਂ ਦੇ ਦਊਗਾ, ਅਸੀਂ ਇਹ ਉਮੀਦ ਰੱਖਦੇ ਹਾਂ।
ਵਧੀਆ ਅਮਨ ਸ਼ਾਂਤੀ ਨਾਲ ਵੋਟ ਪੈ ਰਹੀ ਆ। ਧਰਮਵੀਰ ਗਾਂਧੀ ਨੂੰ ਵੋਟਾਂ ਪਾ ਰਹੇ ਹਾਂ, ਠੀਕ ਆ। ਵਧੀਆ ਅਸੀਂ ਸਤਿਕਾਰ ਕਰ ਰਹੇ ਹਾਂ, ਸਾਰੀ ਪਾਰਟੀ ਇਕੱਠੀ ਆ ਤੇ ਜੁੜ ਕੇ ਬੈਠੇ ਨੇ, ਕੋਈ ਲੜਾਈ ਝਗੜਾ ਨਹੀਂ ਕਿਸੇ ਦਾ, ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ।
ਆਪਣੇ ਆਪਣੇ ਕੈਂਡੀਡੇਟ ਦਾ ਜਿਹੜਾ ਬੂਥ ਲਾਇਆ ਹੋਇਆ, ਇਹ ਜਿਹੜਾ ਲੱਗਿਆ ਹੋਇਆ ਬੂਥ ਹੈ, ਇਹ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦਾ ਲੱਗਿਆ ਹੋਇਆ। ਜਿਹੜੇ ਨੌਜਵਾਨ ਬੈਠੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਉਤਸ਼ਾਹ ਬਹੁਤ ਆ, ਬੜੇ ਸ਼ਾਂਤੀ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ ਤੇ ਖਾਸ ਕਰਕੇ ਲੰਗ ਦੀ ਤਾਂ ਇਹ ਗੱਲ ਹੈਗੀ ਓ ਆ ਵੀ ਉਰੇ ਕੋਈ ਰੌਲਾ ਗੋਲਾ ਕਿਸੇ ਤਰ੍ਹਾਂ ਰਲ ਮਿਲ ਕੇ ਏਕਤਾ ਨਾਲ, ਤੇ ਕੋਈ ਕਿਸੇ ਨੂੰ ਕੋਈ ਵੱਧ ਘੱਟ ਨਹੀਂ, ਜਿਹੜਾ ਜਿੱਥੇ ਮਰਜ਼ੀ ਵੋਟ ਪਾਵੇ, ਜਿਹੜਾ ਜਿੱਥੇ ਤੋਂ ਮਰਜ਼ੀ ਬੂਥ ਤੋਂ ਪਰਚੀ ਲਵੇ, ਕੋਈ ਉਹ ਨਹੀਂ ਹੈਗਾ।
ਕਿੱਦਾਂ ਦਾ ਉਤਸ਼ਾਹ ਹੈ ਅੱਜ ਲੋਕਾਂ 'ਚ? ਓਕੇ, ਮਤਲਬ ਬੜਾ ਰਲ ਮਿਲ ਕੇ ਏਕਤਾ ਨਾਲ ਸਾਰਾ। ਮ- ਮਤਲਬ ਅੱਜ ਦਾ ਦਿਨ ਐਸਾ ਬੰਦਾ ਆਪਣੀ ਮੱਤ ਦਾ ਇਸਤੇਮਾਲ ਕਰੇ, ਆਪਣੀ ਮਰਜ਼ੀ ਨਾਲ ਕਰੇ।
ਆਪਣੀ ਮਰਜ਼ੀ, ਆਪਣੀ ਮਰਜ਼ੀ ਨਾਲ ਜੀ, ਆਪਣੀ ਮਰਜ਼ੀ ਨਾਲ।
ਜੀ।
ਹਾਂ।
ਆ ਵਿੱਚ ਤੁਹਾਡੇ ਕਹੀ ਜਾਂਦੇ ਆ ਵੀ ਇਦਾਂ ਇਦਾਂ ਕਰਨਾ, ਉਹ ਵੀ ਉਹਨਾਂ ਬਾਰੇ ਵੀ ਦੱਸੋ ਕੁਝ।
ਨਹੀਂ, ਕਰਨਾ ਕਰਾਉਣਾ ਤਾਂ ਕੀ ਆ, ਤੇ ਪਰ ਪਰ ਗੱਲ ਇਹ ਆ ਵੀ ਚਲੋ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਕੰਮ ਕਰਿਆ ਉਰੇ, ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਨਾਲ ਆਮ ਆਦਮੀ ਨੂੰ ਵੋਟਾਂ ਪਾ ਰਹੇ ਨੇ।
ਜੀ।
ਠੀਕ ਆ ਨਾ, ਕਿਉਂਕਿ ਵਿਕਾਸ ਬਹੁਤ ਹੋਇਆ ਪਿੰਡ ਦਾ, ਦੋ ਢਾਈ ਕਰੋੜ ਰੁਪਈਆ ਲੱਗ ਗਿਆ ਇਸ ਗੱਲ ਕਰਕੇ, ਸੜਕ ਬਣ ਗਈ ਤੇ ਬਾਕੀ ਅੱਗੇ ਅੱਗੇ ਹੋਰ ਵਿਕਾਸ ਦੇ ਕੰਮ ਨੇ ਜਿਹੜੇ ਉਹ ਸਾਡੇ ਪ੍ਰੋਜੈਕਟ ਆਉਣੇ ਵਾਲੇ ਨੇ।
ਜੀ, ਜਿਹੜਾ ਚੁਣਿਆ ਜਾਣਾ ਨੁਮਾਇੰਦਾ ਕੋਈ ਵੀ ਹੋਵੇ, ਉਹ ਜਦੋਂ ਪਾਰਲੀਮੈਂਟ 'ਚ ਪਹੁੰਚਦਾ ਹੈ, ਕੀ ਕਰਨਾ, ਕੀ ਕਹਿਣਾ ਚਾਹੁੰਦੇ ਉਹਨਾਂ ਵਾਸਤੇ, ਭਾਵੇਂ ਕੋਈ ਵੀ ਹੋਵੇ?
ਦੇਖੋ, ਜਿਹੜਾ ਚੁਣਿਆ ਜਾਊਗਾ ਚਾਰ ਤਰੀਕ ਨੂੰ, ਪਹਿਲਾਂ ਤਾਂ ਉਹਨੂੰ ਐਡਵਾਂਸ 'ਚ ਸਾਡੀਆਂ ਮੁਬਾਰਕਾਂ, ਉਹ ਕਿਸੇ ਵੀ ਪਾਰਟੀ ਦਾ ਹੋਵੇ।
ਜੀ
ਦੂਜਾ, ਅਸੀਂ ਉਹਨਾਂ ਤੋਂ ਉਮੀਦ ਰੱਖਦੇ ਹਾਂ ਵੀ ਸਾਡੀ ਕੰਸਟੀਚੁਐਂਸੀ ਨੂੰ ਵੱਧ ਤੋਂ ਵੱਧ ਸਾਡੀ ਦੇਖ ਰੇਖ ਕਰੂਗਾ, ਸਾਡੇ ਵਿਕਾਸ ਦੇ ਕੰਮ ਕਰੂਗਾ ਉਹ ਤੇ ਲੋਕਾਂ ਨੂੰ ਸਹੂਲਤਾਂ ਦੇ ਦਊਗਾ। ਅਸੀਂ ਇਹ ਉਮੀਦ ਰੱਖਦੇ ਹਾਂ, ਉਹ ਕਿਸੇ ਵੀ ਪਾਰਟੀ ਦਾ ਉਮੀਦਵਾਰ ਹੋਵੇ, ਸਾਰੇ ਸੂਝਵਾਨ ਨੇ, ਸਾਰੇ ਵਧੀਆ ਨੇ ਤੇ ਅਸੀਂ ਪਰ ਇਹ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ।
ਜੀ। ਮੇਵਾ ਸਿੰਘ ਨੇ ਕਿਹਾ ਵੀ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਨੂੰ ਵੋਟ ਪਾਈ ਜਾਵੇ, ਪਰ ਫਿਰ ਵੀ ਇਹਨਾਂ ਦਾ ਕਿਹਾ ਵੀ ਜਿਹੜਾ ਵੀ ਚੁਣਿਆ ਜਾਣਾ ਹੈ, ਜਿਹਨੂੰ ਵੀ ਲੋਕ ਫਤਵਾ ਦੇਣਗੇ ਚੁਣ ਕੇ ਉਹ ਤੇ ਪਾਰਲੀਮੈਂਟ 'ਚ ਪਹੁੰਚਦਾ ਤਾਂ ਸਾਡੇ ਪਿੰਡ ਦਾ ਵਿਕਾਸ ਹੋਵੇ, ਪੰਜਾਬ ਦਾ ਵਿਕਾਸ ਹੋਵੇ ਤੇ ਪੂਰਾ ਜਿਹੜਾ ਮਤਲਬ ਆਪਣੇ ਭਾਰਤ ਦੀ ਆਵਾਜ਼ ਬਣ ਕੇ ਉਹ ਗੂੰਜੇ।